ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਪਰਦਿਆਂ ਬਾਰੇ ਜੀ। ਆਪਾਂ ਦੀਵਾਲੀ ਕਰਕੇ ਘਰ ਦੀ ਸਫਾਈ ਕਰਨ ਲੱਗੇ ਹਾਂ ਅੱਜ। ਸਭ ਤੋਂ ਪਹਿਲਾਂ ਜੀ ਹੁਣ ਆਪਾਂ ਪਰਦਿਆਂ ਬਾਰੇ ਗੱਲ ਕਰਾਂਗੇ। ਇਹ ਆਪਾਂ ਜੀ ਡਰਾਇੰਗ ਰੂਮ ਵਾਲੇ ਆਪਣੇ ਪਰਦੇ ਨੇਗੇ, ਇਹਨਾਂ ਬਾਰੇ ਦੱਸਾਂਗੇ ਵੀ ਇਹਨਾਂ ਨੂੰ ਆਪਾਂ ਜੀ ਹੱਥੀਂ ਧੋਵਾਂਗੇ। ਊਂ ਤਾਂ ਆਪਾਂ ਮਸ਼ੀਨ 'ਚ ਵੀ ਪਾ ਸਕਦੇ ਹਾਂ, ਪਰ ਅਸੀਂ ਜੀ ਹੱਥੀਂ ਧੋਣੇ ਆਂਗੇ। ਇਹ ਜੀ ਆਪਣੇ ਡਰਾਇੰਗ ਰੂਮ ਦੇ ਦਸ ਬਾਰਾਂ ਪਰਦੇ ਨੇਗੇ, ਇਹ ਆਪਾਂ ਹੱਥੀਂ ਧੋਣੇ ਨੇਗੇ ਤਾਂ ਜੋ ਇਹ ਨਾ ਤਾਂ ਖਰਾਬ ਹੋਣ ਜੀ ਹੱਥ ਹੱਥਾਂ ਨਾਲ ਧੋਣ ਨਾਲ ਜੀ, ਨਾਲੇ ਆਪਣੇ ਕੜੇ ਜਿਹੜੇ ਵਧੀਆ ਰਹਿੰਦੇ ਨੇਗੇ। ਇਹਨਾਂ ਦੇ ਜਿਹੜੇ ਆ ਕੜੇ ਨੇ ਵਿੱਚ ਜੀ, ਇਹ ਵੀ ਨਹੀਂ ਟੁੱਟਦੇ ਹੈਗੇ, ਬਹੁਤ ਵਧੀਆ ਰਹਿੰਦੇ ਨੇ ਜੀ। ਆਹ ਦੇਖੋ ਤੁਸੀਂ ਚੈੱਕ ਕਰ ਲਓ, ਨਾ ਤਾਂ ਇਹਨਾਂ ਨੂੰ ਜਰ ਲੱਗੀ ਹੈ ਜੀ, ਨਾ ਹੀ ਇਹ ਵਿੰਗੇ ਹੋਏ ਨੇ, ਨਹੀਂ ਵਿੰਗੇ ਹੋ ਜਾਂਦੇ ਨੇਗੇ। ਅੱਜ ਦੀ ਵੀਡੀਓ ਵਿੱਚ ਦੱਸਾਂਗੇ ਜੀ ਆਪਾਂ ਕੀ ਕੀ ਸਮਾਨ ਪਾਉਣਾ ਤੇ ਕਿਵੇਂ ਆਪਾਂ ਇਹ ਧੋਣੇ ਨੇ ਜੀ ਹੱਥ ਨਾਲ। ਚਲੋ ਜੀ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਆਂਗੇ ਵੀ ਕੀ ਕੀ ਸਮਾਨ ਪਾਉਣਾ ਉਹਦੇ ਬਾਰੇ ਦੱਸਾਂਗੇ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ। ਇਹ ਆਪਾਂ ਜੀ ਪਰਦੇ ਲਾਹ ਲਏ ਸਾਰੇ ਤੇ ਹੁਣ ਆਪਾਂ ਜਿਹੜੇ ਇਹਨਾਂ ਦੇ ਬੰਨਣ ਲਈ ਲੱਗੇ ਹੋਏ ਸੀਗੇ ਉਹ ਆਪਾਂ ਸਾਰੇ ਬੰਦ ਜੀ ਖੋਲ੍ਹ ਲੈਣੇ ਨੇ। ਖੋਲ੍ਹਣ ਤੋਂ ਬਾਅਦ ਜੀ ਆਪਾਂ ਦੱਸਾਂਗੇ ਵੀ ਆਪਾਂ ਇਹਨੂੰ ਕਿਵੇਂ ਵਾਸ਼ ਕਰਨਾ ਜੀ, ਕਿਵੇਂ ਹਨਾ ਮਸ਼ੀਨ 'ਚ ਵੀ ਨਹੀਂ ਸੁਕਾਉਣੇ ਜੀ, ਆਪਾਂ ਨੇ ਐਂ ਧੋਵਾਂਗੇ ਇਹਨਾਂ ਨੂੰ।
ਹਾਂਜੀ, ਇੱਧਰ ਆਪਾਂ ਦੇਖੋ ਪਾਣੀ ਲੈ ਲਿਆ, ਸਿੰਪਲ ਪਾਣੀ ਲਿਆ ਆਪਾਂ ਨੇ, ਗਰਮ ਪਾਣੀ ਨਹੀਂ ਲੈਣਾ ਹੈਗਾ। ਆਪਾਂ ਜੀ ਕਿਸੇ ਵੀ ਕੰਪਨੀ ਦਾ ਜਿਹੜਾ ਸ਼ੈਂਪੂ ਵਰਤ ਸਕਦੇ ਆਂਗੇ। ਆਪਾਂ ਨੇ ਹੈਡ ਐਂਡ ਸ਼ੋਲਡਰ ਆ ਜਿਹੜਾ ਆਪਣੇ ਘਰ ਦੇ ਵਿੱਚ ਆ ਸ਼ੈਂਪੂ, ਉਹ ਆਪਾਂ ਵਰਤ ਸਕਦੇ ਆਂਗੇ। ਆਪਾਂ ਜੀ ਸ਼ੈਂਪੂ ਹੀ ਪਾਉਣਾ ਇਹਦੇ ਵਿੱਚ, ਸਰਫ ਪਾਉਣ ਨਾਲ ਪਰਦੇ ਨੇ ਆਪਣੇ ਥੋੜ੍ਹੇ ਜਿਹੇ ਖਰਾਬ ਹੋ ਜਾਂਦੇ ਨੇ। ਆਪਾਂ ਦੋ ਕੁ ਚਮਚ ਪਾਵਾਂਗੇ ਜੀ। ਚੰਗੀ ਤਰ੍ਹਾਂ ਜੀ ਇਹਨੂੰ ਰਲਾ ਲੈਣਾ। ਇਹ ਆਪਾਂ ਦੇਖੋ ਸਰਫ ਨਹੀਂ ਲਿਆ ਜੀ, ਆਪਾਂ ਸ਼ੈਂਪੂ 'ਚ ਹੀ ਪਰਦੇ ਧੋਣੇ ਆ। ਆਪਾਂ ਆਈ ਵਾਰ ਜੀ ਇਸੇ ਤਰ੍ਹਾਂ ਧੋਣੇ ਆਂਗੇ, ਕਈ ਸਾਲ ਹੋ ਗਏ ਆਪਣੇ ਪਰਦੇ ਲੱਗਿਆਂ ਨੂੰ, ਬਿਲਕੁਲ ਵੀ ਨਹੀਂ ਖਰਾਬ ਹੁੰਦੇ ਜੀ। ਜਿਹੜੀ ਆਪਾਂ ਦੂਸਰੀ ਚੀਜ਼ ਐਡ ਕਰੀ ਹੈ ਜੀ ਉਹਦੇ ਬਾਰੇ ਵੀ ਦੱਸਦੇ ਹਾਂ। ਇਹ ਆਪਾਂ ਵਿਨੇਗਰ ਲਿਆ, ਇਹਨੂੰ ਚਿੱਟਾ ਸਿਰਕਾ ਵੀ ਕਹਿ ਦਿੰਦੇ ਨੇ ਜੀ। ਇਹਦੇ ਜੀ ਆਪਾਂ ਦੋ ਡਾਟੇ ਪਾਵਾਂਗੇ। ਇਹ ਪਾਉਣ ਨਾਲ ਜੀ ਨਾਲ ਤਾਂ ਜਿਹੜਾ ਪਰਦਿਆਂ ਤੇ ਸ਼ਾਈਨ ਰਹਿੰਦੀ ਹੈ ਹਨਾ, ਨਾਲੇ ਊਂ ਵੀ ਵਧੀਆ ਰਹਿੰਦੇ ਨੇ ਆਪਣੇ ਪਰਦੇ ਜੀ। ਦੋ ਡਾਟੇ ਆਪਾਂ ਨੇ ਜੀ ਚਿੱਟੇ ਸਿਰਕੇ ਦੇ ਲਏ ਨੇ। ਇਹਦੇ ਨਾਲ ਕੀ ਹੁੰਦਾ ਜੀ, ਪਰਦੇ ਜਿਹੜੇ ਚੰਗੀ ਤਰ੍ਹਾਂ ਵਧੀਆ ਰਹਿੰਦੇ ਨੇਗੇ, ਖਰਾਬ ਨਹੀਂ ਹੁੰਦੇ ਹੈਗੇ ਤੇ ਡਸਟ ਸਾਰੀ ਪੱਟੀ ਜਾਂਦੀ ਹੈ ਜੀ ਇਹਨਾਂ ਵਿੱਚੋਂ। ਊਂ ਕੀ ਹੈ ਜੀ, ਆਪਣੇ ਪਰਦਿਆਂ ਤੇ ਬਾਹਲੇ ਦੇਖੋ ਦਾਗ ਧੱਬੇ ਤਾਂ ਹੁੰਦੇ ਨਹੀਂ ਹੈਗੇ ਹਨਾ, ਹਨੇਰੀਆਂ ਦੀ ਡਸਟ ਹੁੰਦੀ ਹੈਗੀ। ਕਈ ਵਾਰ ਆਪਣੇ ਕੋਲ ਵਿਨੇਗਰ ਘਰੇ ਵੀ ਨਹੀਂ ਹੁੰਦਾ ਜੀ, ਆਪਾਂ ਮਿੱਠਾ ਸੋਡਾ ਵੀ ਪਾ ਸਕਦੇ ਆਂਗੇ। ਇਹ ਆਪਾਂ ਸਭ ਤੋਂ ਪਹਿਲਾਂ ਜੀ ਚਿੱਟਾ ਪਰਦਾ ਵਿੱਚ ਪਾਵਾਂਗੇ, ਚਾਹੇ ਆਪਾਂ ਇਕੱਠੇ ਵੀ ਪਾ ਸਕਦੇ ਹਾਂ। ਆਪਾਂ ਪਹਿਲਾਂ ਸਭ ਤੋਂ ਪਹਿਲਾਂ ਜੀ ਚਿੱਟੇ ਪਰਦੇ ਹੀ ਧੋਣੇ ਆਂਗੇ, ਚਿੱਟੇ ਪਰਦੇ ਧੋਣੇ ਆ ਜੀ। ਇਹਦੇ ਵਿੱਚ ਆਪਾਂ ਚਾਹੇ ਇਸੇ ਪਾਣੀ 'ਚ ਆਪਾਂ ਦੂਸਰਾ ਪਰਦਾ ਵੀ ਡਿੱਪ ਕਰ ਲਈਏ ਜੀ। ਚੰਗੀ ਤਰ੍ਹਾਂ ਜੀ ਆਪਾਂ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਐ ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਮਲ ਲੈਣਾ ਗਾ।
ਆਹ ਦੇਖੋ, ਇਹ ਆਪਾਂ ਚੰਗੀ ਤਰ੍ਹਾਂ ਜੀ ਐਂ ਮਲ ਲੈਣੇ ਨੇਗੇ। ਇਸ ਤਰ੍ਹਾਂ ਜੀ ਆਪਾਂ ਹੱਥਾਂ ਨਾਲ ਹੀ ਦੇਖੋ ਆਪਾਂ ਸਾਰੇ ਪਰਦੇ ਧੋਣੇ ਆਂਗੇ, ਇਸੇ ਤਰ੍ਹਾਂ ਹੀ ਧੋ ਸਕਦੇ ਆਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਆਹ ਰਿੰਗ ਨੇਗੇ ਇਹਨਾਂ ਦੇ ਪਰਦਿਆਂ ਦੇ ਬਿਲਕੁਲ ਵੀ ਨਾ ਤਾਂ ਪੱਟੇ ਜਾਂਦੇ ਨੇ ਜੀ, ਸਾਰੇ ਦੇਖੋ ਵਧੀਆ ਪਏ ਨੇਗੇ, ਨਾ ਹੀ ਖਰਾਬ ਹੋਏ ਨੇ, ਨਹੀਂ ਤਾਂ ਜਰਜੀ ਲੱਗ ਜਾਂਦੀ ਹੈ ਜੀ। ਦਸ ਸਾਲ ਹੋ ਗਏ ਪਰਦਿਆਂ ਨੂੰ ਜੀ ਆਪਣਿਆਂ ਨੂੰ। ਥੋੜ੍ਹੇ ਚਿਰ ਬਾਅਦ ਜੀ ਨਾਲੇ ਆਪਾਂ ਪਰਦੇ ਧੋਣੇ ਆ, ਕੋਈ ਐ ਵੀ ਨਹੀਂ ਹੈਗਾ ਵੀ ਦੋ ਦੋ ਸਾਲਾਂ ਬਾਅਦ ਆਪਾਂ ਧੋਣੇ ਆ ਜੀ ਇਹਨਾਂ ਨੂੰ। ਥੋੜ੍ਹੇ ਥੋੜ੍ਹੇ ਚਿਰਾਂ ਬਾਅਦ ਜੀ ਆਪਾਂ ਛੇ ਮਹੀਨੇ ਲਾ ਲਓ, ਸਾਲ ਬਾਅਦ ਇਹਨਾਂ ਨੂੰ ਧੋਂਦੇ ਆਂਗੇ। ਨਾ ਹੀ ਇਹ ਫਟੇ ਨੇ ਜੀ, ਬੋਦੇ ਵੀ ਨਹੀਂ ਹੋਏ ਜੀ। ਦਸ ਸਾਲ ਤਾਂ ਹੋਏ ਗਏ ਜੀ, ਵੱਧ ਭਾਵੇਂ ਹੋ ਗਏ ਹੋਣ, ਵੀ ਵਧੀਆ ਨੇ ਆਪਣੇ ਪਰਦੇ ਜੀ। ਹੁਣ ਜਿਹੜਾ ਆਪਣਾ ਇਹੀ ਪਾਣੀ ਹੈ ਜੀ, ਆਹ ਸਰਫ ਵਾਲਾ, ਇਹਦੇ ਵਿੱਚ ਆਪਾਂ ਇੱਕ ਪਰਦਾ ਹੋਰ ਵੀ ਡਿੱਪ ਕਰ ਸਕਦੇ ਹਾਂ, ਉਹ ਕਰਾਂਗੇ। ਇਹ ਆਪਾਂ ਪਰਦਾ ਜੀ ਬਾਹਰ ਕੱਢ ਲਿਆ। ਹੁਣ ਆਪਾਂ ਨੇ ਬਰੱਸ਼ ਨਹੀਂ ਲਾਉਣਾ ਜੀ ਇਹ 'ਤੇ, ਇਹ ਆਪਾਂ ਐਂ ਮਲਣਾ ਗਾ ਹੱਥਾਂ ਨਾਲ ਹੀ। ਦੇਖੋ ਸਾਰੀ ਮੈਲ ਤਾਂ ਇਹਦੀ ਨਿਕਲ ਗਈ। ਇਹਨਾਂ 'ਚ ਬਸ ਰੇਤਾ ਜੀ ਹੈ ਜੀ, ਉਹ ਚੰਗੀ ਤਰ੍ਹਾਂ ਲਹਿ ਜਾਂਦਾ ਹੈਗਾ। ਹੱਥਾਂ ਨਾਲ ਹੀ ਆਪਾਂ ਨੇ ਇਹਦੀ ਮੈਲ ਕੱਢ ਲੈਣੀ ਹੈ ਜੀ। ਆਹ ਆਪਣਾ ਜਿਹੜਾ ਸਰ ਆਪਣਾ ਜਿਹੜਾ ਸ਼ੈਂਪੂ ਵਾਲਾ ਪਾਣੀ ਪਿਆ ਸੀ ਜੀ, ਇਹ 'ਚ ਹੀ ਆਪਾਂ ਇੱਕ ਪਰਦਾ ਹੋਰ ਡਿੱਪ ਕਰਾਂਗੇ। ਇਹ ਆਪਣੇ ਜੀ ਜਿਹੜੇ ਪਰਦੇ ਨੇ ਅਟੈਚ ਨੇਗੇ, ਡਬਲ ਡਬਲ ਨੇ ਜੀ। ਆਹ ਦੇਖੋ ਜਾਲੀ ਵੀ ਹੈ ਨਾਲ ਜੀ, ਨਾਲ ਚਿੱਟਾ। ਇਹ ਆਪਾਂ ਤੁਹਾਨੂੰ ਐਂਡ ਤੇ ਲਾ ਕੇ ਵੀ ਦਿਖਾਵਾਂਗੇ ਜਦੋਂ ਇਹ ਜੀ ਸੁੱਕ ਗਏ। ਇਸੇ ਤਰ੍ਹਾਂ ਜੀ ਆਪਾਂ ਇਹਨੂੰ ਮਲਣਾ ਚੰਗੀ ਤਰ੍ਹਾਂ ਜੀ, ਦੇਖੋ ਮਲ ਲੈਣਾ ਗਾ ਚੰਗੀ ਤਰ੍ਹਾਂ। ਇਹ ਜੀ ਆਪਾਂ ਸਰਫ 'ਚ ਨਹੀਂ ਕਦੇ ਵੀ ਧੋਣੇ, ਇਹ ਆਪਾਂ ਦੇਖੋ ਹੱਥਾਂ ਨਾਲ ਹੀ ਐਂ ਮਲ ਮਲ ਕੇ ਇਹਨਾਂ ਦੀ ਮੈਲ ਕੱਢ ਦਿਆਂਗੇ। ਮਸ਼ੀਨ 'ਚ ਤੇ ਸਰਫ ਨਾਲ ਧੋਣ ਨਾਲ ਪਰਦਿਆਂ ਦਾ ਪਤਾ ਜੀ, ਨਾਲ ਤਾਂ ਸ਼ਾਈਨ ਖਰਾਬ ਹੋ ਜਾਂਦੀ ਹੈ ਇਹਨਾਂ ਦੀ, ਨਾਲੇ ਬੋਦੇ ਪੈ ਜਾਂਦੇ ਨੇ ਜੀ। ਇਹ ਪਰਦੇ ਤਾਂ ਹੀ ਆਪਣੇ ਇੰਨਾ ਚਿਰ ਕੱਟ ਗਏ। ਮਸ਼ੀਨ 'ਚ ਆਹ ਕੜੇ ਪੱਟੇ ਜਾਂਦੇ ਨੇ ਜੀ, ਸਰਫ ਨਾਲ ਇਹ ਇਹਨਾਂ ਦਾ ਰੰਗ ਰੁੰਗ ਉੱਡ ਜਾਂਦਾ ਨਾਲੇ ਤਾਂ। ਹੁਣ ਇਸੇ ਤਰ੍ਹਾਂ ਜੀ ਆਪਾਂ ਇਹਨੂੰ ਬਾਹਰ ਕੱਢ ਕੇ ਮਲਦੇ ਹਾਂ ਚੰਗੀ ਤਰ੍ਹਾਂ। ਮਲਣ ਤੋਂ ਬਾਅਦ ਜੀ ਆਪਾਂ ਇਹਨੂੰ ਸਾਫ਼ ਪਾਣੀ ਕਈ ਕੱਢ ਲੈਣੇ ਨੇ, ਫਿਰ ਜੀ ਆਪਾਂ ਇਹਨਾਂ ਨੂੰ ਸੁੱਕਣੇ ਪਾਉਣੇ ਆ। ਮਸ਼ੀਨ 'ਚ ਨਹੀਂ ਜੀ ਆਪਾਂ ਇਹ ਸੁਕਾਉਂਦੇ, ਆਪਾਂ ਇਹਨੂੰ ਸੁੱਕਣੇ ਪਾਵਾਂਗੇ ਜੀ। ਆਪਾਂ ਨੇ ਜੀ ਪਰਦਿਆਂ ਨੂੰ ਕਈ ਪਾਣੀ ਕੱਢ ਲਏ। ਹੁਣ ਆਪਾਂ ਇਹ ਸਾਰਿਆਂ ਤੋਂ ਐਂਡ ਤੇ ਸਾਫ਼ ਪਾਣੀ ਹੋਰ ਲੈ ਲਿਆ ਜੀ, ਤਿੰਨ ਚਾਰ ਪਾਣੀ ਕੱਢ ਲਿਆ ਜੀ, ਤਾਂ ਜੋ ਚੰਗੀ ਤਰ੍ਹਾਂ ਜਿਹੜਾ ਸ਼ੈਂਪੂ ਹੈ ਨਿਕਲ ਸਕੇ।
ਪਾਣੀ ਜੀ ਨਿਚੋੜ ਲੈਣਾ ਇਹਨਾਂ ਦਾ, ਬਸ ਐਂ ਬਟਾ ਦੇ ਕੇ ਪਰਦਿਆਂ ਜੀ ਪਰਦਿਆਂ ਦਾ ਜੀ। ਹੁਣ ਆਪਾਂ ਇਹਨੂੰ ਤਾਰ ਤੇ ਸੁੱਕਣਾ ਪਾਉਣੇ ਆ। ਇਸ ਤਰ੍ਹਾਂ ਜੀ ਆਪਾਂ ਨੇ ਆਪਣੇ ਪਰਦੇ ਜਿਹੜੇ ਐ ਸੁੱਕਣੇ ਪਾ ਲੈਣੇ ਨੇ। ਦੂਸਰੇ ਵੀ ਆਪਾਂ ਨਿਚੋੜਦੇ ਆ ਜੀ ਇਹਨਾਂ ਨੂੰ। ਇਹਨੂੰ ਜੀ ਆਪਾਂ ਚੰਗੀ ਤਰ੍ਹਾਂ ਪਾਣੀ ਰਾਹੀਂ ਕੱਢ ਲੈਣਾ। ਹੁਣ ਆਪਾਂ ਸੁੱਕਣਾ ਪਾਵਾਂਗੇ ਤਾਰ ਤੇ ਜੀ ਇਹਨੂੰ।
ਆ ਦੇਖੋ ਜੀ, ਆਪਾਂ ਨੇ ਹੁਣ ਇਹ ਪਰਦੇ ਧੋਤੇ ਤੇ ਤਾਰ ਤੇ ਸੁੱਕਣੇ ਪਾਤੇ। ਇਹ ਆਪਣੇ ਜੀ ਡਰਾਇੰਗ ਰੂਮ ਦੇ ਪਰਦੇ ਨੇਗੇ, ਬਿਨਾਂ ਮਸ਼ੀਨ ਤੋਂ ਸੁਕਾਏ ਆਪਾਂ ਨੇ ਇਦਾਂ ਹੀ ਸੁੱਕਣੇ ਪਾਉਣੇ ਨੇਗੇ। ਇਹ ਆਪਾਂ ਨੇ ਜੀ ਧੋ ਲਏ, ਹੁਣ ਨਾਲ ਹੀ ਆਪਾਂ ਨੇ ਦੂਸਰੇ ਰੂਮ ਦੇ ਵੀ ਪਰਦੇ ਧੋਤੇ ਸੀ ਜੀ ਹੱਥਾਂ ਨਾਲ ਤੇ ਸੁੱਕਣੇ ਵੀ ਪਾਤੇ। ਇਸ ਤੋਂ ਬਾਅਦ ਲਾ ਕੇ ਦਿਖਾਵਾਂਗੇ ਆਪਾਂ। ਹੁਣ ਜੀ ਆਪਣੇ ਪਰਦੇ ਸੁੱਕ ਚੁੱਕੇ ਨੇਗੇ। ਇਹ ਆਪਾਂ ਨੇ ਜੀ ਲਾਉਣ ਤੋਂ ਬਾਅਦ ਇਕੱਠੇ ਕਰਕੇ ਨਹੀਂ ਰੱਖਣੇ, ਸਿੱਧੇ ਦੇ ਸਿੱਧੇ ਜੀ ਆਪਾਂ ਨੇ ਕੋਈ ਬੈੱਡ ਤੇ ਜਾਂ ਮੰਜੇ ਤੇ ਪਾ ਲੈਣੇ ਨੇ ਇਹਨਾਂ ਨੂੰ। ਪਾਉਣ ਤੋਂ ਬਾਅਦ ਜੀ ਫਿਰ ਆਪਾਂ ਦੇਖੋ ਪਰਦਿਆਂ ਵਿੱਚ ਕਿੰਨੀ ਸ਼ਾਈਨ ਆਪਣਿਆਂ 'ਚ, ਨਾ ਹੀ ਵਲ ਪਏ ਨੇਗੇ। ਪ੍ਰੈਸ ਕਰਨ ਦੀ ਵੀ ਲੋੜ ਨਹੀਂ ਹੈਗੀ ਜੀ ਆਪਾਂ ਨੂੰ। ਇਸ ਤਰ੍ਹਾਂ ਆਪਾਂ ਪਰਦੇ ਜੀ ਸਿੱਧੇ ਦੇ ਸਿੱਧੇ ਰੱਖਣੇ ਨੇਗੇ। ਵੀਡੀਓ ਦੇ ਵਿੱਚ ਜੀ ਆਪਾਂ ਸਾਰਾ ਕੁਝ ਦੱਸਿਆ ਵੀ ਕਿੰਨਾ ਕੁਝ ਆਪਾਂ ਨੇ ਪਾਉਣਾ ਹੈਗਾ ਤੇ ਕਿਵੇਂ ਆਪਾਂ ਨੇ ਵਾਸ਼ ਕਰਨੇ ਨੇ ਜੀ। ਚਲੋ ਜੀ ਪਰਦੇ ਪਾਉਣੇ ਆਪਾਂ।
ਹੁਣ ਦੇਖੋ ਆਪਾਂ ਨੇ ਆਹ ਪਰਦੇ ਬਈ ਪਾ ਲਏ। ਹੁਣ ਜਿਹੜੇ ਆਹ ਪਰਦੇ ਨੇ ਇਹ ਆਪਾਂ ਇੱਥੋਂ ਬੰਨ੍ਹਦੇ ਹੁੰਨੇ ਆਂਗੇ ਵਿਚਾਲੋਂ ਇੱਥੇ ਜੀ। ਬਹੁਤ ਸੋਹਣੇ ਪਰਦੇ ਨੇ ਆਪਣੇ, ਦੇਖੋ ਕਿੰਨੇ ਚਿੱਟੇ ਨਿਕਲੇ, ਕਿੰਨੇ ਇਹ ਡਸਟ ਨਾਲ ਭਰ ਜਾਂਦੇ ਨੇ ਜੀ। ਇਸੇ ਤਰ੍ਹਾਂ ਜੀ ਆਪਾਂ ਦੂਸਰੇ ਪਰਦੇ ਵੀ ਪਾਵਾਂਗੇ। ਆਹ ਦੇਖੋ ਐਂ ਫੁੱਲ ਜਿਹਾ ਬਣ ਜਾਂਦਾ ਆਪਣੇ ਪਰਦਿਆਂ ਦਾ। ਦੇਖੋ ਜੀ ਬਹੁਤ ਸੋਹਣੇ ਪਰਦੇ ਨੇਗੇ। ਇਸੇ ਤਰ੍ਹਾਂ ਦੂਸਰੇ ਪਰਦੇ ਵੀ ਆਪਾਂ ਪਾਉਣੇ ਆਗੇ ਦੂਸਰੀ ਸਾਈਡ। ਆਪਾਂ ਨੇ ਹੁਣ ਦੇਖੋ ਪਰਦੇ ਪਾ ਤੇ। ਪਰਦੇ ਪਾਉਣ ਤੋਂ ਬਾਅਦ ਜੀ ਹੁਣ ਆਪਾਂ ਨੇ ਆਹ ਬੰਨਣਾ ਹੈਗਾ, ਇੱਥੋਂ ਆਪਾਂ ਨੇ ਜੀ ਬੰਨ ਲੈਣੇ ਨੇਗੇ। ਇਹ ਆਪਣਾ ਪਰਦਿਆਂ ਦਾ ਡਿਜ਼ਾਈਨ ਹੈ ਜੀ ਇਦਾਂ ਦਾ। ਇਸ ਤਰ੍ਹਾਂ ਜੀ ਆਪਾਂ ਘਰ ਵਿੱਚ ਹੀ ਬਹੁਤ ਘੱਟ ਸਮੇਂ ਵਿੱਚ ਇਦਾਂ ਪਰਦੇ ਧੋ ਸਕਦੇ ਆਂਗੇ। ਆਹ ਦੇਖੋ ਜੀ, ਇਹ ਆਪਣਾ ਡਿਜ਼ਾਈਨ ਹੈ ਜੀ, ਇਦਾਂ ਬੰਨੇ ਜਾਂਦੇ ਨੇ ਇਹ। ਇਸ ਤਰ੍ਹਾਂ ਜਿਹੜੇ ਪਰਦੇ ਨੇਗੇ, ਹੁਣ ਗ੍ਰੀਨ ਕਲਰ ਦੇ ਪਰਦੇ ਨੇ, ਇਹ ਆਪਣੇ ਜਿਹੜੇ ਕਮਰੇ ਦਾ ਕਲਰ ਹੈਗਾ ਇਹਨਾਂ ਨਾਲ ਮੈਚ ਕਰਕੇ ਪਾਏ ਹੋਏ ਨੇ ਜੀ। ਤੁਸੀਂ ਦੇਖ ਸਕਦੇ ਹੋਗੇ ਬਹੁਤ ਵਧੀਆ ਪਰਦੇ ਪਾਏ ਹੋਏ ਨੇਗੇ। ਇਸ ਤਰ੍ਹਾਂ ਜੀ ਦੂਸਰੇ ਕਮਰੇ ਵਿੱਚ ਆਪਣੇ ਪਿੰਕ ਕਲਰ ਦਾ ਕਲਰ ਹੋਇਆ ਹੋਇਆ, ਉਹਨਾਂ 'ਚ ਜੀ ਪਿੰਕ ਨੇਗੇ। ਚਲੋ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਆਹ ਰੂਮ 'ਚ ਜੀ ਆਪਾਂ ਨੇ ਪਿੰਕ ਕਲਰ ਦੇ ਪਰਦੇ ਨੇਗੇ ਆਪਣੇ। ਆਹ ਦੇਖੋ, ਬਿਲਕੁਲ ਇਹਨਾਂ 'ਚ ਵੀ ਨਹੀਂ ਵਲ ਹੈਗਾ ਜੀ। ਇਹ ਕਲਰ ਹੈ ਜਿਹੜਾ ਰੂਮ ਦਾ, ਪਿੰਕ ਤੇ ਵਾਈਟ ਹੈਗਾ। ਆਹ ਦੇਖੋ ਜੀ, ਪਿੰਕ ਤੇ ਵਾਈਟ ਹੈ। ਇਹਦੇ ਵਿੱਚ ਆਹ ਪਰਦੇ ਪਾਏ ਹੋਏ ਨੇ ਆਪਣੇ ਆਹ ਕਲਰ ਦੇ ਜੀ। ਇਹ ਵੀ ਬਹੁਤ ਸੋਹਣੇ ਨੇ। ਬਲ ਬਲ ਦੇਖੋ ਪਰਦਿਆਂ ਵਿੱਚ ਬਿਲਕੁਲ ਵੀ ਨਹੀਂ ਹੈਗਾ। ਵੀ ਇਸ ਤਰ੍ਹਾਂ ਸਿੱਧੇ ਰੱਖਣ ਨਾਲ ਜੀ ਬਿਲਕੁਲ ਵਲ ਨਹੀਂ ਪੈਂਦਾ ਇਹਨਾਂ ਤੇ। ਆਪਾਂ ਨੇ ਬਿਲਕੁਲ ਵੀ ਪ੍ਰੈਸ ਨਹੀਂ ਕਰੀ ਹੈਗੀ, ਦੇਖੋ ਸਿੱਧੇ ਦੇ ਸਿੱਧੇ ਪਰਦੇ ਨੇ ਜੀ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।